ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚੋਂ ਨਸ਼ੇ ਖਾਤਮੇ ਲਈ ਜਿੱਥੇ ਸਖਤ ਆਦੇਸ਼ ਨੇ ਅਤੇ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ, ਇਸੇ ਤਹਿਤ ਹੀ ਗੱਲ ਕਰੀਏ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੇ ਹਲਕਾ ਕੋਟਕਪੂਰਾ ਦੇ ਵਿੱਚ ਤਾਂ ਤਸਵੀਰਾਂ 'ਚ ਦਿਖਾਉਣਾ ਚਾਹੁੰਦੇ ਕਿ ਇੱਥੇ ਵੀ ਜਿਹੜਾ ਹੈਗਾ ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲਦਾ ਨਜ਼ਰ ਆ ਰਿਹਾ, ਕਿਉਂਕਿ ਇਹ ਫਰੀਦਕੋਟ ਦੇ ਜਿਹੜਾ ਜਾਲਿਆਂ ਰੋਡ ਦੇ ਉੱਪਰ ਇਹ ਦੱਸੇ ਜਾ ਰਹੇ ਕੁਝ ਘਰ ਨੇ ਜੋ ਨਸ਼ਾ ਤਸਕਰੀ ਦਾ ਕੰਮ ਕਰਦੇ ਸੀ, ਉਹਨਾਂ ਵੱਲੋਂ ਨਸ਼ਾ ਵੇਚ ਕੇ ਜਿਹੜਾ ਹੈਗਾ ਜਾਇਦਾਦਾਂ ਬਣਾਈਆਂ ਗਈਆਂ ਸੀ। ਉਹਨਾਂ ਦੇ ਉੱਪਰ ਜਿਹੜਾ ਸਰਕਾਰ ਨੇ ਜਿਵੇਂ ਸਖਤ ਆਦੇਸ਼ ਦਿੱਤੇ ਨੇ ਤੇ ਉਸਦੇ ਚੱਲਦਿਆਂ ਜਿਹੜੀ ਇਹ ਕਾਰਵਾਈ ਕੀਤੀ ਜਾ ਰਹੀ ਹੈਗੀ ਆ, ਆਹ ਘਰ ਢਾਏ ਜਾ ਰਹੇ ਨੇ, JCB ਚੱਲ ਰਹੀ ਹੈਗੀ ਆ। ਇਸ ਗਲੀ ਦੀ ਗੱਲ ਕਰੀਏ ਤਾਂ ਕਾਫੀ ਘਰ ਇਹ ਜਿਹੜੇ ਅੱਗੇ ਤੱਕ ਤੁਹਾਨੂੰ ਦਿਖਾਈ ਗਏ ਤੇ ਕਾਫੀ ਘਰ ਜਿਹੜੇ ਹੈਗੇ ਨੇ, ਇਹ ਜਿਹੜੇ ਹੈਗੇ ਸਾਰਿਆਂ ਨੂੰ ਢਾਉਣ ਦੀ ਪ੍ਰਕਿਰਿਆ ਕੀਤੀ ਜਾਣੀ ਹੈ। 4 ਤੋਂ 5 ਦੇ ਕਰੀਬ ਅੱਗੇ ਦੱਸਿਆ ਜਾ ਰਿਹਾ ਕਿ ਘਰ ਹੈਗੇ ਆ ਜਿਹੜੇ ਨਸ਼ਾ ਤਸਕਰੀ ਨਾਲ ਸੰਬੰਧਿਤ ਸੀ, ਉਹਨਾਂ ਦੇ ਖਿਲਾਫ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ। ਜਿਸ ਦੇ ਚੱਲਦੇ ਪਹਿਲਾ ਘਰ ਜਿਹੜਾ ਇਹ ਢਾਇਆ ਜਾ ਰਿਹਾ ਹੈਗਾ। ਅੰਦਰ ਤੁਸੀਂ ਦੇਖ ਸਕਦੇ ਹੋ ਨਵਾਂ ਘਰ ਇਹ ਤਿਆਰ ਕੀਤਾ ਗਿਆ ਸੀਗਾ, ਕਾਫੀ ਵੱਡਾ ਘਰ ਹੈਗਾ, ਕਿਉਂਕਿ ਇਹਦੇ ਵਿੱਚ ਲੱਗ ਰਿਹਾ ਸੀ ਕਿ ਇਹਨਾਂ ਦੇ ਖਿਲਾਫ ਕਈ ਮੁਕੱਦਮੇ ਵੀ ਦਰਜ ਹੋਣਗੇ, ਕਿਉਂਕਿ ਦੱਸਿਆ ਜਾ ਰਿਹਾ ਸੀ ਕਿ ਇਹਨਾਂ ਵੱਲੋਂ ਨਸ਼ਾ ਤਸਕਰੀ, ਨਸ਼ਾ ਵੇਚ ਕੇ ਜਿਹੜਾ ਇਹ ਘਰ ਤਿਆਰ ਕੀਤਾ ਗਿਆ ਹੈਗਾ ਤੇ ਜਿਸ ਦੇ ਚੱਲਦਿਆਂ ਇਹਨਾਂ ਦੇ ਹੁਣ ਘਰ ਨੂੰ ਢਾਇਆ ਜਾ ਰਿਹਾ ਹੈਗਾ। ਘਰ ਦੇ ਵਿੱਚ ਫਿਲਹਾਲ ਇੱਥੇ ਕੋਈ ਵੀ ਨਹੀਂਗਾ, ਪਰ ਦੂਜੇ ਪਾਸੇ ਲੋਕ ਵੀ ਬਾਹਰ ਇਕੱਠੇ ਹੋਏ ਹਨ, ਕਿਉਂਕਿ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਦੀ ਤੇ ਲੋਕ ਵੀ ਸ਼ਲਾਘਾ ਕਰ ਰਹੇ ਨੇ ਕਿ ਨਸ਼ਾ ਤਸਕਰਾਂ ਦੇ ਘਰ ਢਾਏ ਜਾਣ, ਕਿਉਂਕਿ ਨਸ਼ਾ ਤਸਕਰਾਂ ਨੇ ਪੰਜਾਬ ਦੀ ਜਵਾਨੀ ਨੂੰ ਜਿਹੜਾ ਹੈਗਾ ਜਿਹੜਾ ਕੁਰਾਹੇ ਦੇ ਵਿੱਚ ਪਾਇਆ ਸੀ। ਲਗਾਤਾਰ ਨੌਜਵਾਨਾਂ ਨੂੰ ਮੌਤਾਂ ਹੋ ਰਹੀਆਂ ਸੀ ਤੇ ਸਰਕਾਰ ਤੇ ਸਵਾਲ ਖੜੇ ਕੀਤੇ ਜਾ ਰਹੇ ਸੀ। ਜਿਵੇਂ ਯੋਗੀ ਸਰਕਾਰ ਵੱਲੋਂ ਜਿਹੜਾ ਨਸ਼ੇ ਦੇ ਘਰ ਤਸਕਰਾਂ ਦੇ ਘਰ ਢਾਏ ਗਏ ਸੀ, ਉਸੇ ਦੇ ਤਰਜ਼ ਤੇ ਹੁਣ ਜਿਹੜਾ ਪੰਜਾਬ ਵਿੱਚ ਵੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਘਰ ਢਾਏ ਜਾ ਰਹੇ ਨੇਗੇ। ਜਿਸ ਵਿੱਚ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਆਲਾ ਅਧਿਕਾਰੀ ਮੌਕੇ ਤੇ ਮੌਜੂਦ ਨੇ, ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈਗੀ ਆ। ਪੁਲਿਸ ਪ੍ਰਸ਼ਾਸਨ ਮੌਕੇ ਤੇ ਮੌਜੂਦ ਹੈ, ਲੋਕ ਵੀ ਇੱਥੇ ਮੌਜੂਦ ਆ। ਆਪਾਂ ਇਸ ਤੋਂ ਬਾਅਦ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਦੇ ਆ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਭਾਰੀ ਫੋਰਸ ਵੱਲ ਤੈਨਾਤ ਹੈਗੀ ਇੱਕ ਪਾਸੇ ਜਿੱਥੇ ਕਾਰਵਾਈ ਕੀਤੀ ਜਾ ਰਹੀ ਹੈਗੀ ਆ, ਇੱਥੇ ਜਿਹੜੇ ਲੋਕ ਇਹ ਚੀਜ਼ ਦੀ ਸ਼ਲਾਘਾ ਵੀ ਕਰ ਰਹੇ ਨੇ, ਕਿਉਂਕਿ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਇਸ ਕਰਕੇ ਵੀ ਪੂਰੀ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ ਤੇ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਆਪਾਂ ਇਸ ਤੋਂ ਬਾਅਦ ਲੋਕਾਂ ਨਾਲ ਵੀ ਕਰਦੇ ਹਾਂ ਗੱਲਬਾਤ। ਮੈਂ ਕੀ
ਲਾਈਵ ਚੱਲ ਰਿਹਾ ਜੀ ਤੇ ਲੋਕਾਂ ਦੇ ਬਹੁਤ ਸੋਹਣੇ ਕਮੈਂਟ ਆ ਰਹੇ ਨੇ ਕਿ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ।
ਜੀ। ਠੀਕ ਹੈ।
ਤੇ ਕੀ ਕਹਿਣਾ ਚਾਹੋਗੇ ਮੈਡਮ, ਕਿੰਨੇ ਕੁ ਜਿਹੜੇ ਲੋਕਾਂ ਦੇ ਇਹ ਕੁਐਸਚਨ ਆ ਰਹੇ ਨੇ ਕਮੈਂਟਾਂ ਦੇ ਵਿੱਚ ਵੀ ਜਿਹੜੇ ਕੰਧਾਂ ਬਾਹਰਲੀਆਂ ਢਾਈਆਂ ਜਾਂ ਅੰਦਰ ਜਿਹੜਾ ਹੈਗਾ ਉਹਨਾਂ ਦੇ ਢਾਹ ਢਵਾਈ ਕੀਤੀ ਜਾਊਗੀ ਉਹਨਾਂ ਦੀ?
ਦੇਖੀਏ, ਮੈਂ ਸਾਰਿਆਂ ਨੂੰ ਇਹੀ ਕਹਾਂਗੀ ਕਿ ਪੰਜਾਬ ਪੁਲਿਸ ਵੀ ਤੁਹਾਡੇ ਵਿੱਚੋਂ ਹੀ ਹੈਗੀ। ਅਸੀਂ ਵੀ ਤੁਹਾਡੇ ਵਰਗੇ ਪਿੰਡਾਂ ਚੋਂ ਉੱਠ ਕੇ ਅਫਸਰ ਬਣੇ ਹੈ। ਅਸੀਂ ਸਮਝਦੇ ਹਾਂ ਕਿ ਤੁਹਾਡਾ ਦਰਦ ਕੀ ਹੈ ਔਰ ਸਾਡੇ ਸੀਐਮ ਸਾਹਿਬ ਨੇ ਜਦੋਂ ਸਾਨੂੰ ਇੰਨੀ ਥੱਪੀ ਦਿੱਤੀ ਹੋਈ ਹੈ ਤੇ ਅਸੀਂ ਪੂਰਾ ਆਪਣਾ ਤਨਦੇਹੀ ਨਾਲ ਮਿਹਨਤ ਕਰਦੇ ਪਏ ਹਾਂ। ਔਰ ਤੁਸੀਂ ਆਪੇ ਹੀ ਦੇਖੋ ਕਿ ਇਹ ਉਹ ਮੁਹੱਲਾ ਹੈ ਜਿਹੜੀ ਬਦਨਾਮ ਬਸਤੀ ਹੁੰਦੀ ਸੀ, ਹੁਣ ਇੱਥੇ ਕਰਫਿਊ ਜਿਹੇ ਹਾਲਾਤ ਨੇ। ਜਿਹੜੇ ਕੁਝ ਰਹਿ ਗਏ ਉਹ ਜਾਂ ਤਾਂ ਭੱਜ ਚੁੱਕੇ ਨੇ, ਬਾਕੀ ਸਾਰੇ ਅਸੀਂ ਜੇਲ੍ਹ ਦੇ ਅੰਦਰ ਦਿੱਤੇ ਹੈ। ਔਰ ਅੱਜ ਦੀ ਜਿਹੜੀ ਕਾਰਵਾਈ ਹੈ, ਉਹ ਇੱਕ ਬਹੁਤ ਸਖਤ ਮੈਸੇਜ ਹੈ ਕਿ ਇਹ ਸਾਰਾ ਕੰਮ ਹੁਣ ਪੰਜਾਬ 'ਚ ਨਹੀਂ ਚੱਲਣਾ।
ਕੋਟਕਪੂਰੇ ਦੀ ਗੱਲ ਕਰੀਏ ਤਾਂ ਕੋਟਕਪੂਰੇ ਦੀ ਕਿੱਥੇ ਕਿੱਥੇ ਕਾਰਵਾਈ ਹੋਊਗੀ ਜੀ ਇਸ ਤਰ੍ਹਾਂ ਦੀ?
ਜੀ, ਅੱਜ 5 ਹਾਊਸਿਸ ਆਈਡੈਂਟੀਫਾਈ ਕਰਕੇ ਸਾਨੂੰ ਮਿਲੇ ਹੈ ਐਸਡੀਐਮ ਸਾਹਿਬ ਵੱਲੋਂ ਔਰ ਉਹ ਪ੍ਰੋਪਰ ਪ੍ਰੋਸੀਜਰ ਫੋਲੋ ਕਰਦੇ ਹੋਏ ਅਸੀਂ ਉਹਨੂੰ ਪੁਲਿਸ ਇਮਦਾਦ ਪ੍ਰੋਵਾਈਡ ਕਰਾ ਰਹੇ ਹਾਂ।
ਧੰਨਵਾਦ।
ਇਹ ਸਨ ਐਸਐਸਪੀ ਫਰੀਦਕੋਟ ਪ੍ਰਗਿਆ ਜੈਨ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਕਾਰਵਾਈ ਕੀਤੀ ਜਾ ਰਹੀ ਹੈਗੀ ਆ। ਜਿਹੜੇ ਹੈਗੇ 5 ਦੇ ਕਰੀਬ ਅੱਜ ਘਰ ਇਹਨਾਂ ਨੂੰ ਜਿਹੜੇ ਦੱਸੇ ਗਏ ਸੀ, ਉਹ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਢਾਇਆ ਜਾ ਰਿਹਾ ਹੈਗਾ ਤੇ ਲੋਕ ਬੜੇ ਖੁਸ਼ ਨੇ ਕਿ ਪੰਜਾਬ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਤੇ ਆਪਾਂ ਗੱਲਬਾਤ ਕਰਾਂਗੇ ਲੋਕਾਂ ਨਾਲ ਵੀ ਕਿ ਲੋਕਾਂ ਦਾ ਕਿਹੜਾ। ਇੱਕ ਵਾਰੀ ਤਸਵੀਰਾਂ ਤੁਹਾਨੂੰ ਦਿਖਾਉਣੇ ਆ ਕਿ ਜਿਹੜਾ ਘਰ ਦੀ ਢਾਉਣ ਦੀ ਪ੍ਰਕਿਰਿਆ ਲਗਾਤਾਰ ਚੱਲ ਰਹੀ ਹੈਗੀ ਆ। ਸਰਕਾਰ ਦੀਆਂ ਹਦਾਇਤਾਂ ਤੋਂ ਬਾਅਦ ਜਿਹੜਾ ਹੈਗਾ 5 ਦੇ ਕਰੀਬ ਅੱਜ ਘਰ ਹੈ ਜਿਨ੍ਹਾਂ ਦੇ ਖਿਲਾਫ ਇਹ ਕਾਰਵਾਈ ਕੀਤੀ ਜਾਣੀ ਹੈ, ਜਿਨ੍ਹਾਂ ਵੱਲੋਂ ਨਜਾਇਜ਼, ਜਿਨ੍ਹਾਂ ਵੱਲੋਂ ਨਸ਼ਾ ਤਸਕਰਾਂ ਤੋਂ ਨਸ਼ਾ ਵੇਚ ਕੇ ਜਿਹੜਾ ਹੈਗਾ ਪੰਜਾਬ ਦੀ ਜਵਾਨੀ ਖਰਾਬ ਕਰਕੇ ਜਿਹੜੇ ਪੈਸਿਆਂ ਨਾਲ ਜਿਹੜਾ ਇਹ ਘਰ ਬਣਾਏ ਗਏ ਸੀ, ਉਹਨਾਂ ਘਰ ਨੂੰ ਢਾਇਆ ਜਾ ਰਿਹਾ ਹੈਗਾ। ਤੇ ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਲੋਕਾਂ ਦਾ ਕੀ ਕਹਿਣਾ ਜੀ। ਬਾਈ ਜੀ, ਕੀ ਨਾਂ ਤੁਹਾਡਾ ਜੀ?
ਰੇਸ਼ਮ ਸਿੰਘ ਜੀ।
ਰੇਸ਼ਮ ਸਿੰਘ ਜੀ, ਅੱਜ ਜੋ ਕਾਰਵਾਈ ਨੂੰ ਤੁਸੀਂ ਕਿਵੇਂ ਦੇਖਦੇ ਹੋ ਜਿਹੜੀ ਕਾਰਵਾਈ ਕੀਤੀ ਗਈ ਹੈ?
ਅੱਜ ਦੀ ਕਾਰਵਾਈ ਬਹੁਤ ਵਧੀਆ ਜੀ। ਪੰਜਾਬ ਪੁਲਿਸ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿ ਸਾਡੇ ਇੰਦਰਾ ਕਲੋਨੀ ਜਲਾਲਿਆਣਾ ਕੋਟਕਪੂਰਾ, ਠੀਕ ਆ, ਉਹਨਾਂ ਨੇ ਸਾਡੇ ਮੁਹੱਲੇ ਨੂੰ ਦੇਖਿਆ ਕਿ ਤੇ ਇੱਥੇ ਕਾਰਵਾਈ ਕੀਤੀ, ਕਿਉਂਕਿ ਬਹੁਤ ਜ਼ਿਆਦਾ ਨਸ਼ਾ ਵਿਕਦਾ ਸੀਗਾ ਜੀ ਇੱਥੇ। ਧੀਆਂ ਭੈਣਾਂ ਦਾ ਲੰਘਣਾ ਮੁਸ਼ਕਲ ਸੀਗਾ। ਜੇ ਇਹਨਾਂ ਨਾਲ ਲੜਦੇ ਸੀ ਅਸੀਂ ਅੱਗੋਂ, ਠੀਕ ਆ, ਸਾਡੇ ਇਹ ਜ਼ਿਆਦਾ ਬੰਦੇ ਇਕੱਠੇ ਹੋਣ ਕਰਕੇ ਸਾਡੇ ਗਲ ਪੈਂਦੇ ਸੀ ਨਸ਼ੇ ਵਾਲੇ। ਹੋ ਸਕਦਾ ਇਹਨਾਂ ਕੋਲੇ ਕਿਉਂਕਿ ਪੈਸੇ ਆ ਗਏ ਨਸ਼ਾ ਵੇਚ ਵੇਚ ਕੇ, ਹਥਿਆਰ ਵੀ ਆਪਦੇ ਲੈ ਸਕਦੇ ਹਨਾ, ਤੇ ਉਹਦੇ ਕਰਕੇ ਅਸੀਂ ਡਰਦੇ ਸੀਗੇ, ਕੋਈ ਬੋਲਦਾ ਨਹੀਂ ਸੀਗਾ। ਹੁਣ ਸਾਨੂੰ ਇਦਾਂ ਮਹਿਸੂਸ ਹੋਇਆ ਕਿ ਸਾਡੇ ਬੱਚੇ ਬਚ ਜਾਣਗੇ, ਸਾਡੇ ਹੁਣ ਜਿਹੜੀਆਂ ਧੀਆਂ ਭੈਣਾਂ ਸਵੇਰੇ ਸਕੂਲ ਜਾਂਦੀਆਂ ਸੀ ਉਹਨਾਂ ਨੂੰ ਮੁਸ਼ਕਲ ਨਹੀਂ ਹੋਊਗੀ, ਇੱਥੋਂ ਲੰਘਦੇ ਸੀਗੇ।
ਕਿੰਨੇ ਕਿੰਨੇ ਕੇ ਇਸ ਤਰ੍ਹਾਂ ਘਰ ਹੈਗੇ ਘਰ ਸੀ ਨਸ਼ਾ ਤਸਕਰੀ ਨਾਲ ਸੰਬੰਧਿਤ ਸੀ ਲੋਕ?
ਨਸ਼ਾ ਤਸਕਰੀ ਨਾਲ ਟੋਟਲ ਲਗਭਗ ਘੱਟੋ ਘੱਟ ਵੀ 50 ਘਰ ਹੋਣਗੇ ਜੀ।
ਅੱਛਾ, ਇਹ ਜਾਣੀ ਪੂਰਾ ਮਹੱਲਾ ਇਸੇ ਚੀਜ਼ ਦਾ ਲੱਗਦਾ ਸੀ ਕਿਤੇ ਨਾ ਕਿਤੇ ਬਦਨਾਮ ਸੀਗੇ ਕਾਰਨ ਕਰਕੇ ਨਾ,
ਸਾਰੇ ਇੱਕ ਦੂਜੇ ਨੂੰ ਵੇਚ ਕੇ ਜੀ। ਹੁਣ ਜਿਹੜੇ ਪਹਿਲਾਂ ਦੇ ਵੇਚਦੇ ਸੀ, ਠੀਕ ਆ, ਉਹਨਾਂ ਨੇ ਗਾਂਹ ਆਪਦਾ ਵੇਚਣ ਲੱਗ ਪਏ ਵੀ ਛੋਟੇ ਘਰਾਂ ਨੂੰ। ਉਹ ਵੀ ਫਿਰ ਉਹਨਾਂ ਨੂੰ ਦੇਖ ਕੇ ਵੀ ਇੱਥੇ ਕੀ ਹੁੰਦਾ ਯਾਰ ਹਨਾ, ਪੁਲਿਸ ਆਉਂਦੀ ਆ, ਕੇਸ ਪਾ ਕੇ 2 ਮਹੀਨਿਆਂ ਬਾਅਦ ਛੱਡ ਦਿੰਦੇ ਆ, ਠੀਕ ਆ। ਇਹਨਾਂ ਨੂੰ ਵੀ ਆ ਡਰ ਹੀ ਨਹੀਂ ਹੈਗਾ ਸੀਗਾ ਵੀ 2-2 ਮਹੀਨਿਆਂ ਬਾਅਦ ਤਾਂ ਘਰੇ ਆਉਂਦੇ ਜ਼ਮਾਨਤਾਂ ਕਰਾ ਕੇ, ਡਰ ਕਿਹਦਾ ਰਹਿਣਾ? ਅਗਲਾ ਕਹਿੰਦਾ ਕੋਈ ਨਹੀਂ, ਜ਼ਮਾਨਤ ਕਰਕੇ ਆ ਹੀ ਜਾਣਾ ਕੱਲ ਨੂੰ ਹੈ।
ਪਰ ਹੁਣ ਇਹ ਘਰ ਢਾਏ ਗਏ ਨੇ, ਘਰ ਵੀ ਕਾਫੀ ਵੱਡੇ ਵੱਡੇ ਪਾਏ ਗਏ ਨੇ ਉਹਨਾਂ।
ਹਾਂ, ਮੈਂ ਕਹਿੰਦਾ ਜੀ ਸਾਡੀ ਉਮਰ ਮੇਰੀ ਹੋ ਗਈ ਹੈ ਜੀ 40 ਸਾਲ ਤੋਂ ਉੱਤੇ ਆ ਮੇਰੀ ਉਮਰ, ਤੇ ਮੇਰੇ ਡੈਡੀ ਹੁਣਾਂ ਨੂੰ 110 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਹਜੇ ਤੱਕ ਤੁਸੀਂ ਸਾਡਾ ਘਰ ਜਾ ਕੇ ਦੇਖ ਲਓ, ਹਜੇ ਤੱਕ ਸਾਡੇ ਤੋਂ ਘਰ ਨਹੀਂ ਪਿਆ, ਫਰਸ਼ਾਂ ਨਹੀਂ ਲੱਗੀਆਂ ਗਈਆਂ, ਵੀ ਜਿੰਦੇ ਕੁੰਡੇ ਨਹੀਂ ਲਾਏ ਗਏ, ਬੂਹੇ ਦਰਵਾਜ਼ੇ ਨਹੀਂ ਲਾਏ ਗਏ, ਤੇ ਤੁਸੀਂ ਇਹਨਾਂ ਦਾ ਦੇਖ ਲਓ ਜੀ। ਤਾਂ ਅਸੀਂ ਮਿਹਨਤ ਕਰਦੇ ਆ ਜੀ, ਆਟੋ ਚਲਾਉਂਦੇ ਆ, ਬੋਰੀਆਂ ਵੀ ਚੱਕਦੇ ਆ ਕਈ ਵਾਰੀ, ਠੀਕ ਆ, ਮਿਸਤਰੀਆਂ ਨਾਲ ਵੀ ਜਾਂਦੇ ਹਾਂ, ਠੀਕ ਆ, ਸਾਡੇ ਤੋਂ ਨਹੀਂ ਹਜੇ ਤੱਕ ਇਹੋ ਜਿਹੇ ਬਣੇ। ਤੇ ਚਲੋ ਜੀ, ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ ਹੁਣ ਤੁਸੀਂ।
ਉਹ ਲੋਕ ਕਾਫੀ ਖੁਸ਼ ਨਜ਼ਰ ਆ ਰਹੇ ਨੇ ਕਿਉਂਕਿ ਜਿਹੜੀ ਕਾਰਵਾਈ ਕੀਤੀ ਗਈ ਆ, ਤਸਵੀਰਾਂ ਦਿਖਾਉਣੇ ਆ ਕਿ ਦੱਸਿਆ ਜਾ ਰਿਹਾ ਕਿ 4 ਤੋਂ 5 ਦੇ ਕਰੀਬ ਅੱਜ ਘਰ ਹੈ ਜਿਹੜੇ ਢਾਏ ਜਾਣੇ ਆ। ਲੋਕ ਕਾਫੀ ਖੁਸ਼ ਨੇ। ਪਹਿਲਾਂ ਉਹਨਾਂ ਵੱਲੋਂ ਪੰਜਾਬ ਪੁਲਿਸ ਜਿੰਦਾਬਾਦ ਵੀ ਨਾਅਰੇ ਲਿਆ, ਕਿਉਂਕਿ ਅਕਸਰ ਹੀ ਵੇਖਿਆ ਜਾਂਦਾ ਸੀ ਨਸ਼ੇ ਨੂੰ ਪੁਲਿਸ ਕਾਰਵਾਈ ਨਹੀਂ ਕਰਦੇਗੇ, ਉਹ ਸਵਾਲ ਖੜੇ ਕੀਤੇ ਜਾਂਦੇ ਸੀ। ਪਰ ਅੱਜ ਲੋਕਾਂ ਵੱਲੋਂ ਪੰਜਾਬ ਪੁਲਿਸ ਜਿੰਦਾਬਾਦ ਦੇ ਨਾਅਰੇ ਲਾਇਆ ਜਦੋਂ ਇਹ ਕਾਰਵਾਈ ਕੀਤੀ ਜਾ ਰਹੀ ਸੀਗੀ। ਤੇ ਘਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਘਰ ਜਿਹੜੇ ਇਹਨਾਂ ਵੱਲੋਂ ਤਿਆਰ ਕੀਤੇ ਗਏ ਸੀ, ਨਸ਼ਾ ਵੇਚ-ਵੇਚ ਕੇ ਜਿਹੜੇ ਤਿਆਰ ਕੀਤੇ ਗਏ ਸੀਗੇ। ਤੇ ਸਾਰੇ ਘਰਾਂ ਦੇ ਉੱਪਰ ਜਿਹੜਾ ਅੱਜ ਹੈਗਾ ਜਿਹੜਾ ਪੀਲਾ ਪੰਜਾ ਚੱਲੇਗਾ। ਆਲਾ ਅਧਿਕਾਰੀ ਪੁਲਿਸ ਦੇ ਇੱਥੇ ਮੌਜੂਦ ਨੇ, ਕਾਰਵਾਈ ਕੀਤੀ ਜਾ ਰਹੀ ਹੈਗੀ ਆ, ਕਿਉਂਕਿ ਡਬਲ ਡਬਲ ਸਟੋਰੀਆਂ ਘਰ ਜਿਹੜੇ ਇੱਥੇ ਤਿਆਰ ਕੀਤੇ ਹੋਏ ਨੇ। ਕਈ ਘਰ ਕੁਝ ਨਵੇਂ ਪਏ ਨੇ, ਕੁਝ ਹੋਰ ਅੱਗੇ ਤੱਕ ਨਿਗਾਹ ਮਾਰੀਏ, ਸਾਰੇ ਘਰਾਂ ਦੇ ਉੱਪਰ ਜਿਹੜੀ ਇਹ ਕਾਰਵਾਈ ਕੀਤੀ ਜਾਣੀ ਹੈ। ਫਿਲਹਾਲ ਇਹ ਜਿਹੜੇ ਸਾਰੇ ਤਸਕਰ ਨੇ ਘਰ ਛੱਡ ਕੇ ਇੱਥੋਂ ਜਾ ਚੁੱਕੇ ਨੇ, ਪਰ ਇਹ ਜਿਹੜੀ ਕਾਰਵਾਈ ਲਗਾਤਾਰ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈਗੀ ਆ ਤੇ ਲੋਕ ਵੀ ਇਸ ਚੀਜ਼ ਤੇ ਕਾਫੀ ਖੁਸ਼ ਨੇ। ਔਰ ਦੇਖਣਾ ਕਿ ਜਿਸ ਤਰ੍ਹਾਂ ਅੱਜ ਕੋਟਕਪੂਰਾ ਦੇ ਵਿੱਚ ਜਿਹੜੀ ਕਾਰਵਾਈ ਕੀਤੀ ਗਈ ਹੈ, ਫਰੀਦਕੋਟ ਜ਼ਿਲ੍ਹੇ ਦੇ ਵਿੱਚ ਹੋਰ ਕਿੱਥੇ ਕਿੰਨੀ ਕਾਰਵਾਈ ਕਰਦੀ ਹੈ। ਅੱਜ ਫਰੀਦਕੋਟ ਕੋਟਕਪੂਰਾ ਦੇ ਵਿੱਚ 5 ਦੇ ਕਰੀਬ ਜਿਹੜੇ ਘਰ ਜਿਹੜੇ ਢਾਏ ਨੇ, ਜਿਨ੍ਹਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਕੈਮਰਾਮੈਨ ਧਰਮਿੰਦਰ ਨਾਲ jagbani ਟੀਵੀ ਲਈ ਜਗਤਾਰ ਸਿੰਘ।